ਪਿਛਲੇ ਦਿਨੀਂ ਹੋਈਆਂ ਭਾ- ਭਾਰੀ ਬਾਰਿਸ਼ਾਂ ਦੇ ਨਾਲ ਵਿਧਾਨ ਸਭਾ ਦਾ ਹਲਕਾ ਦੀਨਾਨਗਰ ਵਿਖੇ ਜੋ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਜੋ ਖੇਤ ਮਜ਼ਦੂਰਾਂ ਦਾ ਨੁਕਸਾਨ ਹੋਇਆ ਜਾਂ ਹੋਰ ਕਿਸੇ ਕਾਰੋਬਾਰੀ ਦਾ ਇਹਨਾਂ ਹੜ੍ਹਾਂ ਦੇ ਨਾਲ ਜੋ ਨੁਕਸਾਨ ਹੋਇਆ, ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਦੌਰਾ ਕਰਨ ਪਹੁੰਚੇ ਤੇ ਉਹਨਾਂ ਨੇ ਯਕਦਮ ਲੋਕਾਂ ਨੂੰ ਜਿਸ ਦੀ ਸਹੂਲਤ ਮਿਲੇ, ਇਹ ਹੜ੍ਹਾਂ ਤੋਂ ਬਾਹਰ ਲੋਕੀ ਆਉਣ, ਸੋਲਾਂ ਸੌ ਕਰੋੜ ਰੁਪਈਆ ਜਾਰੀ ਕੀਤਾ ਅਤੇ ਵੱਖ-ਵੱਖ ਵਿਭਾਗਾਂ ਦੇ ਕੇਂਦਰ ਸਰਕਾਰ ਦੇ ਮੰਤਰੀਆਂ ਦੀ ਡਿਊਟੀ ਵੀ ਲਗਾਈ ਗਈ ਕਿ ਹੋਰ ਇਹਨਾਂ ਲੋਕਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਆ ਤੇ ਕਿਸ ਕਿਸ ਇਸ ਸਮੇਂ ਮੁਸ਼ਕਲ ਦੀ ਘੜੀ ਦੇ ਵਿੱਚ ਕੀ ਇਹਨਾਂ ਨੂੰ ਇਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਏ, ਜਿਸ ਦੀ ਕੜੀ ਵਜੋਂ ਸਾਡੇ ਤਕਰੀਬਨ ਚਾਰ ਮੰਤਰੀ ਜਿਹੜੇ ਆ, ਕੇਂਦਰ ਦੇ ਮੰਤਰੀ ਜਿਹੜੇ ਆ, ਉਹ ਵੱਖ-ਵੱਖ ਦਿਨਾਂ 'ਚ ਹੜ੍ਹ ਪ੍ਰਭਾਵਿਤ ਇਲਾਕੇ ਦਾ, ਜ਼ਿਲ੍ਹਾ ਗੁਰਦਾਸਪੁਰ ਦਾ ਜਿਨ੍ਹਾਂ ਨੇ ਦੌਰਾ ਕੀਤਾ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿੰਨਾ ਵੀ ਉਹਨਾਂ ਦਾ ਨੁਕਸਾਨ ਹੋਇਆ ਵਾ, ਉਹਦੀ ਭਰਪਾਈ ਜਿਹੜੀ ਆ ਉਹ ਕੇਂਦਰ ਸਰਕਾਰ ਵੱਲੋਂ ਕੀਤੀ ਜਾਏਗੀ। ਪਰ ਦੇਖੋ, ਜਦੋਂ ਉਹਨਾਂ ਦੇ ਉਹਨਾਂ ਮੀਟਿੰਗਾਂ ਵੀ ਪ੍ਰਸ਼ਾਸਨ ਦੇ ਨਾਲ ਕੀਤੀਆਂ ਗਈਆਂ, ਜਿੱਥੇ ਪ੍ਰਸ਼ਾਸਨ ਨੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਜਿਹੜੀ ਅਸੈਸਮੈਂਟ ਆ, ਚਾਹੇ ਉਹ ਫਸਲਾਂ ਦੀ ਹੋਵੇ, ਚਾਹੇ ਉਹ ਮਕਾਨਾਂ ਦੀ ਹੋਵੇ, ਚਾਹੇ ਉਹ ਹੋਰ ਜੋ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਉਹਦੀ ਹੋਵੇ, ਇਹ ਮਤਲਬ ਉਹ ਉਹਨੂੰ ਜਿਹੜਾ ਵਾ ਉਹਦੀ ਕਾਰਵਾਈ ਜਿਹੜੀ ਆ ਆਰੰਭ ਕਰ ਦਿੱਤੀ ਗਈ ਆ ਤੇ ਉਹਦਾ ਪੰਤਾਲੀ ਦਿਨ ਦਿਨ ਦਾ ਪ੍ਰਸ਼ਾਸਨ ਨੇ ਸਮਾਂ ਜਿਹੜਾ ਵਾ ਉਹ ਨਿਸ਼ਚਿਤ ਕੀਤਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਪੰਤਾਲੀ ਦਿਨ ਦਾ ਸਮਾਂ ਜਿਹੜਾ ਵਾ ਉਹ ਥੋੜ੍ਹਾ ਲੰਬਾ ਵਾ। ਮੰਨ ਇਹ ਵੀ ਮੰਨਣਾ ਠੀਕ ਹੈ ਕਿ ਇਹ ਜਿਹੜਾ ਵਾ ਅਸੈਸਮੈਂਟ ਦਾ ਕੰਮ ਇਹ ਬਹੁਤ ਜ਼ਿਆਦਾ ਵਾ ਤੇ ਇਹਨੂੰ ਕਰਨ ਵਿੱਚ ਵਿੱਚ ਵੀ ਕੋਈ ਟਾਈਮ ਤੇ ਚਾਹੀਦਾ ਵਾ, ਪਰ ਫਿਰ ਵੀ ਮੈਂ ਬੇਨਤੀ ਕਰਦਾ ਕਿ ਇਹਨੂੰ ਜਲਦੀ ਤੋਂ ਜਲਦੀ ਅਸੈਸਮੈਂਟ ਕੀਤੀ ਜਾਏ ਤੇ ਲੋਕਾਂ ਨੂੰ, ਤਾਂ ਕਿ ਲੋਕਾਂ ਨੂੰ ਇਹਦੀ ਜਿਹੜੀ ਆ ਮਿਲਣ ਵਾਲਾ ਮੁਆਵਜ਼ਾ ਉਹਦੀ ਰਾਹਤ ਮਿਲ ਸਕੇ, ਕਿਉਂਕਿ ਝੋਨੇ ਦੀ ਫਸਲ ਤਕਰੀਬਨ ਹੋਰ ਪੰਜ ਦਸ ਦਿਨ ਤੋਂ ਜਿਹੜੀ ਮਾੜੀ ਮੋਟੀ ਹੈਗੀ ਆ, ਉਹ ਉਹਦੀ ਵਾਢੀ ਜਿਹੜੀ ਆ ਉਹ ਸ਼ੁਰੂ ਹੋ ਜਾਣੀ ਆ। ਇਸ ਤੋਂ ਬਾਅਦ ਫਿਰ ਕਣਕ ਦੀ ਬਿਜਾਈ ਦਾ ਕੰਮ ਚੱਲਣਾ। ਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪਾਂ ਪੂਰਾ ਦ- ਵੇਖਿਆ ਵਾ ਪਿੰਡਾਂ ਦੇ ਵਿੱਚ ਅਜੇ ਤੱਕ ਬਹੁਤ ਜ਼ਿਆਦਾ ਪਾਣੀ ਆ। ਮੈਨੂੰ ਨਹੀਂ ਕੋਈ ਉਮੀਦ, ਮੈਨੂੰ ਨਹੀਂ ਕੋਈ ਇਹ ਯਕੀਨ ਕਿ ਉਹਨਾਂ ਦੀ ਆਉਣ ਵਾਲੀ ਜਿਹੜੀ ਆ ਇਹ ਅਗਲੀ ਫਸਲ ਜਿਹੜੀ ਆ ਉਹ ਬੀਜੀ ਜਾ ਸਕੇ ਕਣਕ ਦੀ, ਜਾਂ ਕੋਈ ਹੋਰ ਫਸਲ ਬੀਜੀ ਜਾ ਸਕੇ, ਜਿਸ ਤਰ੍ਹਾਂ ਦੇ ਹਾਲਾਤ ਨੇ। ਮੈਂ ਫੇਰ ਇੱਕ ਵਾਰੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਇਹ ਮੁਆਵਜ਼ਾ ਜਿਹੜਾ ਵਾ ਜੋ ਦਿੱਤਾ ਜਾਣਾ, ਇਹਦੀ ਅਸੈਸਮੈਂਟ ਨੂੰ ਅਸੈਸਮੈਂਟ ਤੁਰੰਤ ਮੁਕੰਮਲ ਕਰਕੇ ਲੋਕਾਂ ਨੂੰ ਇਹ ਜਿਹੜੀ ਆ ਉਹ ਰਾਹਤ ਦਿੱਤੀ ਜਾਵੇ, ਲੋਕਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ, ਤਾਂ ਜੋ ਉਹਨਾਂ ਦੇ ਨੁਕਸਾਨ ਦੀ ਭਰਪਾਈ ਤੇ ਆਪਾਂ ਹੋ ਨਹੀਂ ਸਕਦੀ, ਪਰ ਉਹਨਾਂ ਨੂੰ ਕੀ ਕਹਿੰਦੇ ਆ ਵੀ ਜ਼ਖਮ ਤੇ ਮਲ੍ਹਮ ਲਾਉਣ ਦਾ ਕੰਮ ਕਰੇਗੀ ਇਹ ਜਿਹੜੀ ਆ ਆਪਣੇ ਸਹਾਇਤਾ। ਮੈਂ ਬਹੁਤ ਧੰਨਵਾਦੀ ਹਾਂ ਪ੍ਰਸ਼ਾਸਨ ਦਾ। ਜਿੱਥੇ ਪ੍ਰਸ਼ਾਸਨ ਵੀ ਲੱਗਾ ਦਾ, ਉੱਥੇ ਭਾਰਤੀ ਜਨਤਾ ਪਾਰਟੀ ਵੀ ਆਪਣੇ ਸਾਰੇ ਪੂਰੇ ਵਰਕਰਾਂ ਦੇ ਨਾਲ ਇਹ ਲੱਗ- ਆਪਣੇ ਕੰਮ ਕਰ ਰਹੀ ਹੈ, ਲੋਕਾਂ ਦਾ ਮੁਸ਼ਕਲਾਂ ਸੁਣ ਰਹੀ ਹੈ, ਰਾਸ਼ਨ ਵੰਡ ਰਹੀ ਹੈ, ਭਾਂਡੇ ਵੰਡ ਰਹੀ ਹੈ, ਕੰਬਲ ਵੰਡ ਰਹੀ ਹੈ, ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ ਉਹਦੇ ਮੁਤਾਬਕ ਡੰਗਰਾਂ ਦਾ ਰਾਸ਼ਨ ਵੀ, ਡੰਗਰਾਂ ਦਾ ਚਾਰਾ ਵੀ ਦਿੱਤਾ ਜਾ ਰਿਹਾ ਵਾ। ਤੇ ਮੈਂ ਸਾਰੇ ਆਪਣੇ ਭਾਰਤੀ ਜਨਤਾ ਪਾਰਟੀ ਦੇ, ਬੀਜੇਪੀ ਦੇ ਕਾਰਜਕਰਤਾ ਦਾ ਇਹ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰੇਕ ਕਾਰਜਕਰਤਾ ਜਿਹੜਾ ਉਹ ਕੰਮ ਕਰ ਰਿਹਾ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹੋ ਉਮੀਦ ਕਰਦਾ ਕਿ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਵਿੱਚ ਆਉਂਦੇ ਰਹੋ, ਕਰਦੇ ਰਹੋ, ਤੇ ਤਾਂ ਜੋ ਲੋਕਾਂ ਨੂੰ ਕੋਈ ਮੁਸ਼ਕਲ ਨਾ ਪੇਸ਼ ਆਵੇ। ਭਾਰਤ ਮਾਤਾ ਕੀ ਜੈ, ਬੰਦੇ ਮਾਤਰਮ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ।